ਪਾਵਨ ਗੁਰਬਾਣੀ ਦਾ ਫਰਮਾਨ ਹੈ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਗੁਰੂ ਦੀ ਬਾਣੀ ਨੂੰ ਸਰਵਣ ਕਰਕੇ ਜਿਹੜੇ ਗੁਰਮੁਖ ਪਿਆਰੇ ਨੇ, ਜੁੜੇ ਹੋਏ ਨੇ, ਉਹਨਾਂ ਨੂੰ ਸੀਤਲਤਾ ਦੀ ਦਾਤ ਪ੍ਰਾਪਤ ਹੁੰਦੀ ਹੈ ਤੇ ਜਲਨ ਜਿਹੜੀ ਹੈ ਉਹ ਬੁਝ ਜਾਂਦੀ ਹੈ। ਗੁਰਬਾਣੀ ਪ੍ਰਮਾਤਮਾ ਦੀ ਪ੍ਰਾਪਤੀ ਕਰਾਉਂਦੀ ਹੈ ਤੇ ਪ੍ਰਮਾਤਮਾ ਦੇ ਨਾਲ ਜੋੜਦੀ ਹੈ। ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਸੂਹੀ ਰਾਗ ਦੇ ਅੰਦਰ ਬੜੇ ਸੁੰਦਰ ਫਰਮਾਨ ਕਿ ਜਿਹੜਾ ਨਾਮ ਦਾ ਰੰਗ ਜਿਨ੍ਹਾਂ ਨੂੰ ਚੜ੍ਹ ਜਾਂਦਾ ਹੈ, ਉਹ ਕਦੇ ਲਿਆ ਨਹੀਂ ਕਰਦਾ। ਕੱਚੇ ਰੰਗ ਜਿਹੜੇ ਨੇ ਉਹ ਝਟ ਲਹਿ ਜਾਇਆ ਕਰਦੇ ਨੇ। ਜਿਨ੍ਹਾਂ ਨੇ ਗੁਰੂ ਦਾ ਸੰਗ ਕੀਤਾ ਹੈ ਤੇ ਉਹ ਗੁਰੂ ਦੇ ਸੰਗ ਦੇ ਨਾਲ ਤੇ ਗੁਰੂ ਰੂਪ ਲਲਾਰੀ ਦੇ ਪਾਸੋਂ ਆਪਣੇ ਮਨ ਨੂੰ ਰੰਗਾ ਲਿਆ ਕਰਦੇ ਨੇ। ਜਿਵੇਂ ਇੱਕ ਲਲਾਰੀ ਕੱਪੜਾ ਰੰਗਦਾ ਹੈ, ਦੁਪੱਟੇ ਰੰਗਦਾ ਹੈ, ਉਹ ਰੰਗ ਕੱਚਾ ਹੁੰਦਾ ਹੈ, ਲਹਿ ਜਾਇਆ ਕਰਦਾ ਹੈ, ਪਰ ਗੁਰੂ ਜਿਹੜਾ ਲਲਾਰੀ ਉਹ ਪੱਕਾ ਰੰਗ ਚਾੜ੍ਹਦਾ ਹੈ। ਸਰੀਰ ਖਤਮ ਹੋ ਸਕਦਾ ਹੈ, ਪਰ ਆਤਮਾ ਤੋਂ ਰੰਗ ਨਹੀਂ ਲਹਿ ਸਕਦਾ। ਜਿਨ੍ਹਾਂ ਨੂੰ ਪੱਕਾ ਰੰਗ ਚੜ੍ਹ ਗਿਆ, ਉਹ ਕਦੇ ਡੋਲਿਆ ਨਹੀਂ ਕਰਦੇ। ਜਿਹੜੇ ਡੋਲ ਜਾਂਦੇ ਨੇ, ਉਹਨਾਂ ਨੂੰ ਵਾਰ-ਵਾਰ ਜੂਨਾਂ ਦੇ ਵਿੱਚ ਭਟਕਣਾ ਪੈਂਦਾ ਹੈ। ਸਿੱਖ ਇਤਿਹਾਸ ਦੇ ਅੰਦਰ ਇੱਕ ਅਜਿਹੇ ਸਿੱਖ ਦੀ ਘਟਨਾ ਆਉਂਦੀ ਹੈ, ਜਿਹਨੇ ਗੁਰੂ ਦਾ ਸੰਗ ਤਾਂ ਕੀਤਾ, ਪਰ ਆਪਣੇ ਪਰਿਵਾਰ ਦੇ ਮਗਰ ਲੱਗ ਕੇ ਉਹ ਗੁਰੂ ਤੋਂ ਬੇਮੁਖ ਹੋ ਗਿਆ। ਉਹਨੂੰ ਇਤਿਹਾਸ ਦੇ ਵਿੱਚ ਭਾਈ ਮੂਲਾ ਕਹਿ ਕਰਕੇ ਸੰਬੋਧਨ ਕੀਤਾ ਜਾਂਦਾ ਹੈ, ਮੂਲਾ ਖੱਤਰੀ, ਜੋ ਇੱਕ ਬਾਣੀਆ ਸੀ। ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਿਆਲਕੋਟ ਦੀ ਧਰਤੀ ਤੇ ਪਾਕਿਸਤਾਨ ਜਾਂਦੇ ਨੇ, ਸਿਆਲਕੋਟ ਦੇ ਬਾਹਰ-ਬਾਹਰ ਮਹਾਰਾਜ ਸੱਚੇ ਪਾਤਸ਼ਾਹ ਆਪਣਾ ਡੇਰਾ ਲਾਉਂਦੇ ਹਨ ਤੇ ਮਹਾਰਾਜ ਧੰਨ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨੇ ਨੂੰ ਇੱਕ ਟਕਾ ਦਿੰਦੇ ਆ, ਟਕਾ। ਤੇ ਗੁਰੂ ਸਾਹਿਬ ਕਹਿੰਦੇ ਨੇ, ਭਾਈ ਮਰਦਾਨਿਆ, ਆਹ ਟਕਾ ਲੈ ਜਾ, ਤੇ ਸੱਚ ਤੇ ਝੂਠ ਖਰੀਦ ਕੇ ਲਿਆ, ਸੱਚ ਤੇ ਝੂਠ। ਕਿਉਂਕਿ ਗੁਰਮੁਖ ਪਿਆਰੇ ਸੱਚ ਤੇ ਝੂਠ ਦਾ ਨਿਰਣਾ ਕਰਿਆ ਕਰਦੇ ਐ। ਜਿਹੜੇ ਕੱਚੇ ਲੋਕ ਨੇ ਝੂਠ ਨਾਲ ਜੁੜ ਜਾਂਦੇ ਨੇ, ਜਿਹੜੇ ਗੁਰਮੁਖ ਪਿਆਰੇ ਨੇ ਸੱਚ ਨਾਲ ਜੁੜ ਜਾਂਦੇ ਨੇ। ਇੱਕ ਸੱਚ ਹੈ, ਇੱਕ ਸੱਤ ਹੈ ਤੇ ਇੱਕ ਅਸੱਤ ਹੈ। ਇਹਨਾਂ ਦਾ ਨਿਰਣਾ ਕੋਈ ਵਿਰਲਾ ਹੀ ਕਰਦਾ ਹੈ। ਮਹਾਰਾਜ ਕਹਿੰਦੇ, ਭਾਈ ਮਰਦਾਨਿਆ, ਸੌਦਾ ਖਰੀਦ ਕੇ ਲਿਆ ਸੱਚ ਤੇ ਝੂਠ ਦਾ, ਟਕਾ ਲਿਆ। ਭਾਈ ਮਰਦਾਨਾ ਸਿਆਲਕੋਟ ਸ਼ਹਿਰ ਵਿੱਚ ਚੱਲ ਪਿਆ, ਦੁਕਾਨ ਤੇ ਗਿਆ, ਬਾਣੀਏ ਨੂੰ ਕਹਿਣ ਲੱਗਾ ਕਿ ਆਹ ਟਕਾ ਲੈ ਲਓ ਤੇ ਮੈਨੂੰ ਸੱਚ ਤੇ ਝੂਠ ਦਿਓ, ਇਹ ਸੌਦਾ ਚਾਹੀਦਾ ਹੈ। ਉਹ ਕਹਿਣ ਲੱਗਾ, ਮੇਰੇ ਕੋਲ ਮਿਰਚ ਮਸਾਲਾ ਇਤਿਆਦਿਕ ਘਰ ਵਿੱਚ ਜਿਹੜੀਆਂ ਵਸਤੂਆਂ ਪਦਾਰਥਾਂ ਲਈ ਵਰਤੀਆਂ ਜਾਂਦੀਆਂ ਨੇ, ਉਹ ਲੈ ਜਾ, ਆਟਾ ਲੈ ਜਾ, ਦਾਲ ਲੈ ਜਾ, ਮਿਰਚ ਮਸਾਲਾ ਲੈ ਜਾ, ਹੋਰ ਸਮਾਨ ਲੈ ਜਾ, ਪਰ ਜੇ ਤੂੰ ਕਹਵੇਂ ਵੀ ਮੈਨੂੰ ਸੱਚ ਤੇ ਝੂਠ ਦਾ ਸੌਦਾ ਦੇ, ਇਹੋ ਜਿਹਾ ਸੌਦਾ ਤੇ ਸਾਡੀ ਦੁਕਾਨ ਤੇ ਵਿਕਦਾ ਹੀ ਨਹੀਂ। ਇਹੋ ਜਿਹਾ ਸੌਦਾ ਸਾਡੇ ਪਾਸ ਹੈ ਨਹੀਂ ਜਿਹੜਾ ਅਸੀਂ ਤੈਨੂੰ ਦੇ ਦਈਏ। ਇਹ ਤਾਂ ਕਿਸੇ ਵੀ ਦੁਕਾਨ ਤੇ ਤੈਨੂੰ ਨਹੀਂ ਮਿਲਣਾ। ਭਾਈ ਮਰਦਾਨਾ ਇਹ ਦੁਕਾਨ ਛੱਡ ਕੇ ਅਗਲੀ ਤੇ ਹੋ ਗਿਆ। ਅੱਗੇ ਜਾ ਕੇ ਕਹਿਣ ਲੱਗਾ, ਟਕਾ ਲੈ ਲਓ ਤੇ ਸੱਚ ਤੇ ਝੂਠ ਦਿਓ। ਉਹ ਵੀ ਬੜਾ ਹੈਰਾਨ ਕਿ ਇਹੋ ਜਿਹਾ ਸੌਦਾ ਤਾਂ ਹੈ ਹੀ ਨਹੀਂ ਕਿਤੇ। ਆਖਰਕਾਰ ਇੱਕ ਮੂਲੇ ਨਾਮ ਦਾ ਜਿਹੜਾ ਦੁਕਾਨਦਾਰ ਸੀ, ਮੂਲਾ ਖੱਤਰੀ, ਉਹਦੀ ਦੁਕਾਨ ਤੇ ਜਦੋਂ ਜਾਂਦੇ ਨੇ ਤੇ ਉਹਨੂੰ ਟਕਾ ਵਿਖਾਉਂਦੇ ਹਨ, ਆਹ ਟਕਾ ਲੈ ਲਓ ਤੇ ਸੱਚ ਤੇ ਝੂਠ ਦਿਓ, ਇਹ ਸੌਦਾ ਦੇ ਦਿਓ। ਤੇ ਉਸ ਵੇਲੇ ਉਹਨੇ ਇੱਕ ਕਾਗਜ਼ ਤੇ ਲਿਖ ਕੇ ਦੇ ਦਿੱਤਾ ਸੀ, ਮਰਨਾ ਜਿਹੜਾ ਸੱਚ ਤੇ ਜਿਉਣਾ ਝੂਠ ਹੈ। ਗੁਰੂ ਪਿਆਰਿਓ, ਉਹਨੇ ਲਿਖ ਕੇ ਦੇ ਦਿੱਤਾ ਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ ਜੇ। ਇਹ ਲਿਖ ਦਿੱਤਾ ਕਾਗਜ਼ ਦੇ ਉੱਤੇ। ਭਾਈ ਮਰਦਾਨਾ ਲੈ ਕੇ ਗੁਰੂ ਨਾਨਕ ਸਾਹਿਬ ਦੇ ਕੋਲ ਆਇਆ ਤੇ ਮਹਾਰਾਜ ਨੇ ਵੇਖਿਆ ਤੇ ਬੜੇ ਹੈਰਾਨ ਹੋਏ ਕਿ ਇਹਨੇ ਇਹ ਜਿਹੜੇ ਲਫ਼ਜ਼ ਲਿਖੇ ਨੇ ਬਿਲਕੁਲ ਸੱਚੇ ਨੇ, ਮਰਨਾ ਸੱਚ ਤੇ ਜਿਉਣਾ ਝੂਠ। ਸਤਿਗੁਰੂ ਨਾਨਕ ਸਾਹਿਬ ਕਹਿਣ ਲੱਗੇ, ਭਾਈ ਮਰਦਾਨਿਆ, ਜਿਹਨੇ ਇਹ ਕੁਝ ਲਿਖਿਆ ਹੈ ਉਹਨੂੰ ਮੇਰੇ ਕੋਲ ਲੈ ਕੇ ਆ, ਸਾਡੇ ਕੋਲ ਲੈ ਕੇ ਆ। ਭਾਈ ਮਰਦਾਨਾ ਜਾਂਦਾ ਹੈ, ਭਾਈ ਮੂਲੇ ਨੂੰ ਕਹਿੰਦਾ ਹੈ ਕਿ ਗੁਰੂ ਨਾਨਕ ਸਾਹਿਬ ਤੁਹਾਨੂੰ ਸੱਦਦੇ ਨੇ। ਭਾਈ ਮੂਲਾ ਭਾਈ ਮਰਦਾਨੇ ਦੇ ਨਾਲ ਨਾਲ ਗੁਰੂ ਨਾਨਕ ਸਾਹਿਬ ਦੇ ਕੋਲ ਹਾਜ਼ਰ ਹੁੰਦਾ ਹੈ।
ਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਮੂਲੇ, ਆ ਤੂੰ ਲਿਖਿਆ ਹੈ ਕਾਗਜ਼ ਦੇ ਉੱਪਰ ਸੱਚ ਮਰਨਾ ਸੱਚ ਤੇ ਜਿਉਣਾ ਝੂਠ? ਕਹਿਣ ਲੱਗਾ, ਮਹਾਰਾਜ ਹਾਂ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਜੋ ਕੁਝ ਤੂੰ ਲਿਖਿਆ ਹੈ, ਕੀ ਤੈਨੂੰ ਇਸ ਤੇ ਨਿਹਚਾ ਹੈ? ਇਹਨੂੰ ਮੰਨਦਾ ਹੈ ਕਿ ਵਿਖਾਵੇ ਮਾਤਰ ਹੀ ਲਿਖਿਆ ਹੈ? ਸੱਚ ਬੋਲ ਦਿੱਤਾ, ਹੱਥ ਜੋੜ ਕੇ ਕਹਿ ਦਿੱਤਾ, ਮਹਾਰਾਜ ਮੈਂ ਪੈਸੇ ਦੇ ਲਾਲਚ ਵਿੱਚ ਲਿਖ ਦਿੱਤਾ ਹੈ, ਪਰ ਮੈਨੂੰ ਨਿਹਚਾ ਨਹੀਂ ਹੈ। ਮੈਂ ਤਾਂ ਪੈਸੇ ਦੇ ਲਾਲਚ ਵਿੱਚ ਲਿਖਿਆ ਹੈ ਕਿ ਮਰਨਾ ਸੱਚ ਤੇ ਜਿਉਣਾ ਝੂਠ, ਪਰ ਮੈਂ ਕਦੇ ਜ਼ਿੰਦਗੀ ਵਿੱਚ ਨਿਹਚਾ ਨਹੀਂ ਕੀਤਾ। ਕਿਰਪਾ ਕਰੋ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਤੇ ਮੈਨੂੰ ਨਿਹਚਾ ਦਵਾ ਦਿਓ ਕਿ ਮੈਨੂੰ ਜ਼ਿੰਦਗੀ ਵਿੱਚ ਸਮਝ ਆਵੇ ਵੀ ਇੱਕ ਦਿਨ ਦੁਨੀਆ ਤੋਂ ਜਾਣਾ ਹੈ। ਇਹ ਜੀਵਨ ਜਿਹੜਾ ਹੈ, ਜਿਹੜਾ ਜੀਵਨ ਹੈ, ਇਹ ਬਾਹਲਾ ਸਮਾਂ ਰਹਿਣਾ ਨਹੀਂ, ਇੱਕ ਦਿਨ ਮਰਨਾ ਹੀ ਮਰਨਾ ਹੈ। ਇੱਕ ਦਿਨ ਦੁਨੀਆ ਤੋਂ ਜਾਣਾ ਹੀ ਜਾਣਾ। ਮਰਨਾ ਮੂਲਾ, ਮਰਨਾ ਮੂਲੇ ਮਰਨਾ, ਸੋ ਇੱਕ ਦਿਨ ਮਰਨਾ ਪਏਗਾ। ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਭਾਈ ਮੂਲੇ, ਸਾਡਾ ਸੰਗ ਕਰ ਲੈ, ਕੁਝ ਸਮਾਂ ਸਾਡੇ ਕੋਲ ਬਿਤਾ ਤੇ ਤੈਨੂੰ ਅਸੀਂ ਨਿਹਚਾ ਕਰਾ ਦਿਆਂਗੇ, ਕਰਤਾਰ ਪਰਮਾਤਮਾ ਤੈਨੂੰ ਨਿਹਚਾ ਕਰਾ ਦੇਵੇਗਾ। ਤੇ ਗੁਰੂ ਨਾਨਕ ਸਾਹਿਬ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨੇ ਦੇ ਨਾਲ ਤੇ ਗੁਰੂ ਨਾਨਕ ਸਾਹਿਬ ਦੇ ਨਾਲ ਭਾਈ ਮੂਲਾ ਰਹਿਣ ਲੱਗ ਗਿਆ। ਕੁਝ ਸਮਾਂ ਗੁਰੂ ਨਾਨਕ ਸਾਹਿਬ ਦਾ ਸੰਗ ਕੀਤਾ ਭਾਈ ਮੂਲੇ ਨੇ। ਤੇ ਇੱਕ ਦਿਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਭਾਈ ਮੂਲਿਆ, ਸਾਨੂੰ ਖਬਰ ਮਿਲੀ ਹੈ ਕਿ ਕਿਸੇ ਵਿਰੋਧੀ ਨੇ ਤੇਰੀ ਘਰਵਾਲੀ ਨੂੰ ਜਾ ਕੇ ਕਹਿ ਦਿੱਤਾ ਹੈ ਕਿ ਮੂਲਾ ਮਰ ਗਿਆ ਹੈ ਤੇ ਤੇਰੀ ਘਰਵਾਲੀ ਹੁਣ ਸਤੀ ਹੋਣ ਵਾਸਤੇ ਤਿਆਰ ਬੈਠੀ ਹੈ। ਉਹ ਸਤੀ ਹੋਣ ਲੱਗੀ ਆ, ਉਹਨੇ ਤਾਂ ਚਿਖਾ ਬਣਾ ਲਈ ਆ, ਉਹ ਸੜ ਮਰੇਗੀ ਤੇ ਤੂੰ ਜਲਦੀ ਜਾ ਤੇ ਆਪਣਾ ਘਰ ਬਚਾ ਲੈ। ਕਿਉਂਕਿ ਉਸ ਵੇਲੇ ਇਹ ਲੋਕਾਂ ਵਿੱਚ ਇੱਕ ਰਿਵਾਜ ਸੀ, ਸਤੀ ਪ੍ਰਥਾ ਚੱਲੀ ਹੋਈ ਸੀ ਕਈ ਹਜ਼ਾਰ ਸਾਲਾਂ ਤੋਂ। ਜਦੋਂ ਵੀ ਕੋਈ ਕਿਸੇ ਬੀਬੀ ਦਾ ਪਤੀ ਮਰ ਜਾਂਦਾ ਤੇ ਉਹਨੂੰ ਨਾਲ ਸਤੀ ਹੋਣਾ ਪੈਂਦਾ ਸੀ, ਤੇ ਜਿਹੜੀ ਸਤੀ ਨਹੀਂ ਸੀ ਹੁੰਦੀ, ਉਹਨੂੰ ਧੱਕੇ ਦੇ ਨਾਲ ਚਿਖਾ ਦੇ ਵਿੱਚ ਸੁੱਟ ਦਿੰਦੇ ਸਨ ਬ੍ਰਾਹਮਣ। ਗੁਰੂ ਪਿਆਰਿਓ, ਬੜਾ ਘਟੀਆ ਰਿਵਾਜ ਸੀ। ਪਰ ਮਹਾਰਾਜ ਕਹਿੰਦੇ, ਸਤੀ ਉਹ ਨਹੀਂ ਕਹੀ ਜਾਂਦੀ ਜਿਹੜੀ ਅੱਗ ਵਿੱਚ ਸੜ ਜਾਂਦੀ ਹੈ। ਜਿਹੜੀ ਪਤੀ ਦੇ ਹੁਕਮਾਂ ਵਿੱਚ ਚੱਲਦੀ ਹੈ, ਭਾਣਾ ਮੰਨਦੀ ਹੈ, ਵਿਛੋੜੇ ਨੂੰ ਸਹਾਰਦੀ, ਉਹ ਸਤੀ ਹੈ।
ਸੋ ਜਿਹਦੇ ਅੰਦਰ ਪ੍ਰੇਮ ਹੈ, ਪਿਆਰ ਹੈ, ਉਹ ਸਤੀ ਹੈ। ਅੱਗ ਵਿੱਚ ਸੜ ਜਾਣ ਵਾਲੀ ਨੂੰ ਸਤੀ ਨਹੀਂ ਕਿਹਾ ਜਾਂਦਾ। ਸਤੀ ਪ੍ਰਥਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਆਏ, ਉਹਨਾਂ ਨੇ ਇਹ ਸਤੀ ਪ੍ਰਥਾ ਜਿਹੜੀ ਸੀ ਬੰਦ ਕੀਤੀ, ਇਹ ਰਿਵਾਜ ਬੰਦ ਕਰ ਦਿੱਤਾ। ਨਹੀਂ ਭਾਈ, ਕਿਸੇ ਨੂੰ ਕਿਸੇ ਦੇ ਮਰਨ ਤੋਂ ਬਾਅਦ ਅੱਗ ਵਿੱਚ ਨਹੀਂ ਸੱਟਣਾ, ਨਹੀਂ ਸਾੜਨਾ, ਇਹ ਪਾਪ ਹੈ। ਉਸ ਤੋਂ ਬਾਅਦ ਗੁਰੂ ਅਮਰਦਾਸ ਸਾਹਿਬ ਨੇ ਕਿਰਪਾ ਕੀਤੀ ਜੋ ਸਤੀ ਪ੍ਰਥਾ ਅੱਜ ਬੰਦ ਹੋਈ ਆ। ਨਹੀਂ ਤਾਂ ਪਤਾ ਨਹੀਂ ਕਿੰਨੀਆਂ ਕੁ ਬੀਬੀਆਂ ਨੂੰ ਉਹਨਾਂ ਦੇ ਪਤੀ ਮਗਰ ਚਿਖਾ ਦੇ ਵਿੱਚ ਸੁੱਟ ਕਰਕੇ ਸਾੜ ਦਿੱਤਾ ਜਾਂਦਾ ਸੀ ਜਿਉਂਦੇ। ਭਾਈ ਮੂਲਾ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ, ਮਹਾਰਾਜ, ਘਰ ਬੜੀ ਦੂਰ ਹੈ ਤੇ ਮੇਰੇ ਕੋਲੋਂ ਤਾਂ ਪਹੁੰਚਿਆ ਹੀ ਨਹੀਂ ਜਾਣਾ, ਓਨਾ ਚਿਰ ਨੂੰ ਤਾਂ ਘਰ ਵਾਲੀ ਨੇ ਸੜ ਕੇ ਮਰ ਜਾਣਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਅੱਖਾਂ ਬੰਦ ਕਰ, ਕਰਤਾਰ ਨੂੰ ਯਾਦ ਕਰ, ਪਹੁੰਚ ਜਾਏਗਾ। ਨੇਤਰ ਬੰਦ ਕੀਤੇ ਤੇ ਘਰ ਪਹੁੰਚ ਗਿਆ। ਗੁਰੂ ਪਿਆਰੇ, ਜਦੋਂ ਘਰ ਵਾਲੀ ਨੇ ਵੇਖਿਆ ਮੇਰਾ ਸਿਰ ਦਾ ਸਾਈਂ ਆ ਗਿਆ ਤੇ ਚਿਹਰਾ ਖਿੜ ਗਿਆ, ਕਹਿਣ ਲੱਗੀ, ਲੋਕਾਂ ਨੇ ਤਾਂ ਮੈਨੂੰ ਕਿਹਾ ਸੀ ਤੇਰਾ ਮੂਲਾ ਮਰ ਗਿਆ, ਮੈਂ ਤਾਂ ਲੋਕਾਂ ਮਗਰ ਲੱਗ ਕੇ ਸੜਨਾ ਚਾਹੁੰਦੀ ਸੀ। ਸੋ ਉਸ ਵੇਲੇ ਉਹ ਕਹਿਣ ਲੱਗੇ, ਨਹੀਂ, ਗੁਰੂ ਨਾਨਕ ਸਾਹਿਬ ਜੀ ਨੇ ਮੈਨੂੰ ਦੱਸ ਦਿੱਤਾ ਸੀ, ਇਸ ਕਰਕੇ ਮੈਂ ਸ਼ੀਘਰ ਹੀ ਆ ਗਿਆ। ਕਹਿੰਦੇ ਨੇ ਘਰ ਵਿੱਚ ਰਹਿਣ ਲੱਗ ਗਿਆ। ਤੇ ਘਰ ਵਾਲੀ ਕਹਿੰਦੀ, ਹੁਣ ਨਾ ਜਾਈਂ, ਹੁਣ ਘਰ ਹੀ ਰਹਿ। ਕੁਝ ਸਾਲ ਬੀਤ ਗਏ, ਕਈ ਸਾਲ ਬਤੀਤ ਹੋ ਗਏ। ਇੱਕ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਫਿਰ ਸਿਆਲਕੋਟ ਦੀ ਧਰਤੀ ਤੇ ਆਏ ਤੇ ਗੁਰੂ ਨਾਨਕ ਸਾਹਿਬ ਭਾਈ ਮਰਦਾਨੇ ਨੂੰ ਕਹਿੰਦੇ, ਭਾਈ, ਆਪਣਾ ਪੁਰਾਣਾ ਸੰਗੀ ਇੱਥੇ ਰਹਿੰਦਾ ਹੈ, ਆਪਣਾ ਸੰਗ ਕੀਤਾ ਹੈ, ਆਪਾਂ ਆਪਣੇ ਪੁਰਾਣੇ ਸੰਗੀ ਨੂੰ ਮਿਲ ਕੇ ਚੱਲੀਏ। ਤੇ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਚਲੋ। ਫਿਰ ਗੁਰੂ ਪਿਆਰਿਓ ਉਹਦੇ ਘਰ ਆਏ, ਦਰਵਾਜ਼ਾ ਬੰਦ ਸੀ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਭਾਈ ਮਰਦਾਨਿਆ, ਮੂਲੇ ਨੂੰ ਬੁਲਾਉਣਾ ਹੈ। ਪਰ ਘਰ ਵਾਲੀ ਨੇ ਤੱਕ ਲਿਆ ਕਿ ਜਿਹੜੇ ਗੁਰੂ ਨਾਨਕ ਦੇ ਨਾਲ ਮੇਰਾ ਪਤੀ ਕਈ ਸਾਲ ਰਹਿੰਦਾ ਰਿਹਾ ਹੈ, ਉਹ ਫੇਰ ਆ ਗਿਆ ਹੈ, ਉਹ ਫੇਰ ਆ ਗਿਆ ਸਾਡੇ ਨਗਰ। ਤੇ ਜੇ ਮੇਰਾ ਘਰ ਵਾਲਾ ਫਿਰ ਨਾਲ ਚਲਾ ਗਿਆ ਤੇ ਇਹਨੇ ਕਈ ਸਾਲ ਮੁੜਨਾ ਨਹੀਂ। ਤੇ ਮੂਲੇ ਦੀ ਘਰ ਵਾਲੀ ਨੇ ਤੱਕਿਆ ਤੇ ਮੂਲੇ ਨੂੰ ਕਹਿਣ ਲੱਗੀ, ਸਿਰ ਦੇ ਸਾਈਂ ਉਹ ਗੁਰੂ ਨਾਨਕ ਫਿਰ ਆ ਗਿਆ ਹੈ ਤੇ ਤੈਨੂੰ ਨਾਲ ਲੈ ਜਾਏਗਾ, ਕਈ ਸਾਲ ਲੰਘ ਜਾਣਗੇ, ਤੂੰ ਲੁਕ ਜਾ, ਮੈਂ ਕਹਿ ਦੇਵਾਂਗੀ ਉਹ ਘਰ ਨਹੀਂ ਹੈ, ਕਿਧਰੇ ਗਿਆ ਹੈ। ਗੁਰੂ ਪਿਆਰਿਓ, ਘਰ ਵਾਲੀ ਦੇ ਆਖੇ ਲੱਗ ਕੇ ਮੂਲਾ ਪਾਥੀਆਂ ਦੇ ਘੀਰੇ ਦੇ ਵਿੱਚ ਲੁਕ ਗਿਆ। ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਭੇਜਿਆ ਵੀ ਜਾਓ, ਜਾ ਕੇ ਮੂਲੇ ਨੂੰ ਬੁਲਾ ਕੇ ਲਿਆ। ਭਾਈ ਮਰਦਾਨਾ ਘਰ ਦੇ ਦਰਬਾਰ ਦੇ ਦਰਵਾਜ਼ੇ ਦੇ ਮੂਹਰੇ ਖੜ੍ਹਾ ਤੇ ਆਵਾਜ਼ਾਂ ਦਿੰਦਾ, ਮੂਲਾ ਜੀ, ਗੁਰੂ ਨਾਨਕ ਸਾਹਿਬ ਤੁਹਾਨੂੰ ਬੁਲਾਉਂਦੇ ਨੇ, ਜਲਦੀ ਆਓ। ਘਰ ਵਾਲੀ ਅੱਗੋਂ ਬੋਲੀ, ਕਹਿਣ ਲੱਗੀ, ਨਹੀਂ ਭਾਈ, ਘਰ ਵਾਲਾ ਘਰੇ ਨਹੀਂ, ਉਹ ਕਿਤੇ ਗਿਆ ਹੋਇਆ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਆਂਦੇ ਨੇ, ਮਹਾਰਾਜ ਆਵਾਜ਼ ਦਿੰਦੇ ਨੇ, ਭਾਈ ਮੂਲੇ, ਲੰਮਾ ਸਮਾਂ ਸਾਡੇ ਨਾਲ ਰਿਹਾ ਹੈ, ਅਸੀਂ ਤੈਨੂੰ ਮਿਲਣਾ ਚਾਹੁੰਦੇ, ਇੱਕ ਵਾਰ ਬਾਹਰ ਆ। ਤੇ ਉਹ ਕਹਿਣ ਲੱਗੀ, ਨਹੀਂ, ਤੁਹਾਨੂੰ ਮੈਂ ਕਿਹਾ ਨਾ ਇੱਕ ਵਾਰ ਵੀ ਮੇਰਾ ਘਰ ਵਾਲਾ ਘਰ ਨਹੀਂ ਹੈ। ਜਦੋਂ ਵਾਰ-ਵਾਰ ਕਿਹਾ, ਅੰਤਰਜਾਮੀ ਦਾਤਾ ਜੀ ਨੂੰ ਵੀ ਪਤਾ ਵੀ ਮੂਲਾ ਹੈ ਕਿੱਥੇ ਹੈ, ਕਿਹੜੀ ਜਗ੍ਹਾ ਤੇ ਬੈਠਾ ਹੈ, ਕਿੱਥੇ ਹੈ। ਤੇ ਮੂਲੇ ਨੂੰ ਵੀ ਇਹ ਪਤਾ ਹੈ ਕਿ ਗੁਰੂ ਨਾਨਕ ਸਾਹਿਬ ਅੰਤਰਜਾਮੀ ਨੇ, ਸਭ ਕੁਝ ਜਾਣਦੇ ਨੇ, ਪਰ ਫਿਰ ਵੀ ਘਰ ਵਾਲੀ ਦੇ ਮਗਰ ਲੱਗ ਕੇ ਲੁਕ ਗਿਆ, ਘੀਰੇ ਵਿੱਚ ਲੁਕ ਗਿਆ। ਜਦੋਂ ਕਿਹਾ ਵੀ ਘਰ ਵਾਲਾ ਘਰ ਨਹੀਂ, ਕਿਤੇ ਗਿਆ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਹੈ ਹੀ ਨਹੀਂ। ਜੇ ਤੂੰ ਕਹਿੰਦੀ ਹੈ ਹੀ ਨਹੀਂ ਤੇ ਹੈ ਹੀ ਨਹੀਂ ਫਿਰ। ਇਹੋ ਜਿਹਾ ਬਚਨ ਕੀਤਾ, ਘੀਰੇ ਵਿੱਚੋਂ ਸੱਪ ਨਿਕਲਿਆ, ਕਾਲਾ ਨਾਗ ਡੰਗ ਮਾਰਿਆ ਤੇ ਮੂਲੇ ਦੀ ਮੌਤ ਹੋ ਜਾਂਦੀ ਹੈ। ਘਰ ਵਾਲੀ ਜਦੋਂ ਬਾਅਦ ਵਿੱਚ ਕਹਿਣ ਜਾਂਦੀ ਵੀ ਚਲੇ ਗਏ ਨੇ, ਤੂੰ ਬਾਹਰ ਆ ਜਾ, ਤੇ ਉਸ ਵੇਲੇ ਮੂਲਾ ਖੱਤਰੀ ਤਾਂ ਘੀਰੇ ਦੇ ਕੋਲ ਡਿੱਗਾ ਪਿਆ ਸੀ। ਸੱਪ ਲੜ ਗਿਆ, ਡਿੱਗ ਪਿਆ, ਦੁਹੱਥੜਾ ਪਾਉਣ ਲੱਗ ਗਈ, ਰੋਣ ਲੱਗ ਗਈ। ਗੁਰੂ ਪਿਆਰਿਓ, ਸਿਰ ਦਾ ਸਾਈਂ ਤੁਰ ਗਿਆ। ਪਿੰਡ ਵਾਲੇ ਇਕੱਠੇ ਹੋ ਗਏ, ਨਗਰ ਵਾਲੇ ਇਕੱਠੇ ਹੋ ਗਏ, ਚੁੱਕ ਕੇ ਮੰਜੇ ਤੇ ਪਾ ਕੇ ਜਿੱਥੇ ਗੁਰੂ ਨਾਨਕ ਸਾਹਿਬ ਬੈਠੇ ਨੇ, ਉੱਥੇ ਲੈ ਆਏ। ਕਹਿਣ ਲੱਗੇ, ਮਹਾਰਾਜ ਬਖਸ਼ ਦਿਓ, ਇਹ ਘਰ ਵਾਲੀ ਦੇ ਮਗਰ ਲੱਗ ਗਿਆ ਸੀ, ਹੈ ਤਾਂ ਘਰ ਹੀ ਸੀ, ਝੂਠ ਮਾਰ ਦਿੱਤਾ। ਮਹਾਰਾਜ ਕਹਿੰਦੇ, ਭਾਈ ਹੁਣ ਇਹ ਚੜ੍ਹਾਈ ਕਰ ਗਿਆ, ਹੁਣ ਨਹੀਂ ਇਹ ਬਚ ਸਕਦਾ, ਹੁਣ ਨਹੀਂ ਇਹਨੂੰ ਬਚਾਇਆ ਜਾ ਸਕਦਾ, ਹੁਣ ਨਹੀਂ ਇਹ ਜਿੰਦਾ ਹੋ ਸਕਦਾ, ਇਹ ਤਾਂ ਤੁਰ ਗਿਆ ਹੈ। ਸੋ ਕਹਿਣ ਲੱਗੇ, ਮਹਾਰਾਜ ਕਰੋ ਕਿਰਪਾ, ਤੁਸੀਂ ਮੁਰਦਿਆਂ ਵਿੱਚ ਵੀ ਜਾਨ ਪਾ ਸਕਦੇ ਹੋ, ਇਹਨੂੰ ਜ਼ਿੰਦਗੀ ਦੇ ਦਿਓ। ਪਰ ਮਹਾਰਾਜ ਕਹਿੰਦੇ, ਨਹੀਂ ਭਾਈ, ਹੁਣ ਨਹੀਂ, ਇਹ ਮਰ ਗਿਆ ਹੈ, ਇਹਨੂੰ ਜਿੰਦਾ ਨਹੀਂ ਕਰ ਸਕਦੇ।
ਪਰ ਇਹਨੇ ਸਾਡੇ ਦਰਸ਼ਨ ਕੀਤੇ ਹੈ। ਇਸ ਵਾਸਤੇ ਸਮਾਂ ਆਏਗਾ, 10ਵੇਂ ਜਾਮੇ ਦੇ ਵਿੱਚ ਆਵਾਂਗੇ ਤੇ 10ਵੇਂ ਜਾਮੇ ਦੇ ਵਿੱਚ ਇਹਨੂੰ ਮੁਕਤੀ ਦੀ ਦਾਤ ਦੇਵਾਂਗੇ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਇਹ ਭਾਈ ਮੂਲਾ ਕਦੇ ਸੂਰ, ਕਦੇ ਹਿਰਨ, ਕਦੇ ਸਾਹਾ, ਪਤਾ ਨਹੀਂ ਕਿੰਨੀਆਂ ਕੁ ਜੂਨਾਂ ਦੇ ਵਿੱਚ ਪਿਆ ਰਿਹਾ ਤੇ ਜੂਨਾਂ ਦੇ ਵਿੱਚ ਭਟਕਦਾ ਰਿਹਾ। ਬਾਣੀ ਕਹਿੰਦੀ, ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਜਿਹੜਾ ਗੁਰੂ ਤੋਂ ਬੇਮੁਖ ਹੋ ਜਾਂਦਾ ਹੈ ਨਾ, ਗੁਰੂ ਤੋਂ ਬੇਮੁਖ, ਉਹ ਗੁਰੂ ਤੋਂ ਬਿਨਾਂ ਕਦੇ ਵੀ ਗੁਰੂ ਪਿਆਰੇ ਮੁਕਤੀ ਦੀ ਦਾਤ ਨਹੀਂ ਜੇ ਪ੍ਰਾਪਤ ਕਰ ਸਕਦਾ। ਭਾਈ ਮੂਲਾ ਘਰ ਵਾਲੀ ਦੇ ਮਗਰ ਲੱਗ ਕੇ ਬੇਮੁਖ ਹੋ ਗਿਆ। ਤੇ ਮਹਾਰਾਜ ਕਹਿੰਦੇ, ਜਿਹੜਾ ਗੁਰੂ ਤੋਂ ਬੇਮੁਖ ਹੋ ਜਾਵੇ ਤੇ ਗੁਰੂ ਹੀ ਉਹਨੂੰ ਬਖਸ਼ ਸਕਦਾ ਹੈ, ਹੋਰ ਕੋਈ ਦਰਵਾਜ਼ਾ ਨਹੀਂ, ਕੋਈ ਘਰ ਨਹੀਂ ਜਿੱਥੇ ਜਾ ਕੇ ਉਹਨੂੰ ਬਖਸ਼ਿਆ ਜਾ ਸਕੇ। ਗੁਰੂ ਹੀ ਉਹਨੂੰ ਮੁਕਤੀ ਦੀ ਦਾਤ ਦਿੰਦਾ ਜੇ। ਤੇ ਗੁਰੂ ਪਿਆਰੇ ਮਹਾਰਾਜ ਕਹਿੰਦੇ, ਅਸੀਂ ਜਦੋਂ 10ਵੇਂ ਜਾਮੇ ਵਿੱਚ ਆਵਾਂਗੇ ਤੇ ਇਹਦੀ ਕਲਿਆਣ ਕਰਾਂਗੇ। ਫਿਰ ਹਜ਼ੂਰ ਸੱਚੇ ਪਾਤਸ਼ਾਹ ਜਦੋਂ ਪੰਜਾਬ ਦੀ ਧਰਤੀ ਤੋਂ ਨੰਦੇੜ ਜਾਂਦੇ ਨੇ, ਨੰਦੇੜ ਡੇਰਾ ਲਾਉਂਦੇ ਨੇ ਮਹਾਰਾਸ਼ਟਰ ਦੀ ਧਰਤੀ ਤੇ, ਤੇ ਉਸ ਵੇਲੇ ਮਹਾਰਾਜ ਜਿੱਥੇ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ ਹੈ, ਇਹਦਾ ਇਤਿਹਾਸ, ਸ਼ਿਕਾਰ ਘਾਟ ਵਾਲੇ ਸਥਾਨ ਤੇ ਮਹਾਰਾਜ ਜਦੋਂ ਸ਼ਿਕਾਰ ਖੇਡਣ ਜਾਂਦੇ ਨੇ ਤੇ ਮਹਾਰਾਜ ਦੀ ਨਿਗਾਹ ਦੇ ਵਿੱਚ ਇੱਕ ਸਾਹਾ ਆਉਂਦਾ ਹੈ। ਮਹਾਰਾਜ ਉਸ ਵੇਲੇ ਤੀਰ ਨੂੰ ਤੰਦੀ ਤੇ ਚਾੜ੍ਹ ਕੇ ਆਪਣੇ ਬਲ ਦੇ ਨਾਲ ਖਿੱਚ ਕੇ ਨਿਸ਼ਾਨਾ ਲਾਉਂਦੇ ਨੇ ਤੇ ਉਹ ਤੀਰ ਜਿਹੜਾ ਹੈ ਉਹ ਸਾਹੇ ਦੇ ਆਰ ਪਾਰ ਹੋ ਜਾਂਦਾ ਹੈ ਤੇ ਸਾਹਾ ਮਰ ਜਾਂਦਾ। ਸਿੰਘ ਪੁੱਛਦੇ ਨੇ, ਮਹਾਰਾਜ, ਇਸ ਸਾਹੇ ਨੂੰ ਕਿਉਂ ਮਾਰਿਆ? ਸੋ ਇਹਨੂੰ ਕਿਉਂ ਮਾਰਿਆ ਇਸ ਜੀਵ ਨੂੰ? ਤੇ ਮਹਾਰਾਜ ਕਹਿੰਦੇ ਨੇ, ਭਾਈ, ਇਹ ਬੜੇ ਚਿਰ ਤੋਂ ਜੂਨਾਂ ਵਿੱਚ ਭਟਕ ਰਿਹਾ ਸੀ ਤੇ ਸਾਡਾ ਸੰਗੀ ਸੀ, ਸਾਡਾ ਸੰਗੀ ਸੀ। ਇਸ ਵਾਸਤੇ ਅਸੀਂ ਆਪਣੇ ਸੰਗੀ ਨੂੰ ਅੱਜ ਮੁਕਤ ਕੀਤਾ ਹੈ ਸਾਹੇ ਦੀ ਜੂਨ ਵਿੱਚੋਂ। ਸੋ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਦੇ ਵਿੱਚ ਭਟਕਦਾ ਫਿਰਦਾ ਸੀ। ਇਹ ਭਾਈ ਮੂਲਾ ਸੀ ਸਿਆਲਕੋਟ ਦਾ ਖੱਤਰੀ। ਇਹ ਬੇਮੁਖ ਹੋ ਗਿਆ ਸੀ ਘਰ ਵਾਲੀ ਦੇ ਮਗਰ ਲੱਗ ਕੇ, ਸਾਨੂੰ ਮਿਲਿਆ ਹੀ ਨਹੀਂ। ਤੇ ਅਸੀਂ ਬਚਨ ਕੀਤਾ ਸੀ 10ਵੇਂ ਜਾਮੇ ਦੇ ਵਿੱਚ ਬਖਸ਼ਾਂਗੇ, ਅੱਜ ਇਹਦੀ ਕਲਿਆਣ ਕੀਤੀ ਹੈ। ਗੁਰੂ ਪਿਆਰਿਓ, ਮਹਾਰਾਜ ਬਖਸ਼ਿੰਦ ਨੇ। ਦੇਖੋ ਕਿੰਨੀਆਂ ਸਦੀਆਂ ਲੰਘ ਗਈਆਂ ਤੇ ਕਈ ਸਦੀਆਂ ਬਾਅਦ ਮਹਾਰਾਜ ਨੇ ਬਖਸ਼ਿਆ। ਇਸ ਤਰ੍ਹਾਂ ਗੁਰੂ ਬਖਸ਼ਿੰਦ ਹੈ, ਉਹ ਬਖਸ਼ ਦਿੰਦਾ ਹੈ ਜੇ ਕੋਈ ਸ਼ਰਨ ਦੇ ਵਿੱਚ ਆ ਜਾਵੇ, ਪਰ ਕਦੇ ਵੀ ਬੇਮੁਖ ਨਹੀਂ ਹੋਣਾ ਚਾਹੀਦਾ।
ਸੋ ਕਈ ਵਾਰ ਤਾਂ ਕਈਆਂ ਦਾ ਇਹੋ ਜਿਹਾ ਸੁਭਾਅ ਹੁੰਦਾ ਹੈ, ਉਹ ਘਰ ਵਾਲੀ ਮਗਰ ਲੱਗ ਕੇ ਅੰਮ੍ਰਿਤ ਨਹੀਂ ਛਕਦੇ, ਜਾਂ ਬੀਬੀਆਂ ਕਹਿ ਦਿੰਦੀਆਂ ਤੂੰ ਗੁਰਦੁਆਰੇ ਨਾ ਜਾਇਆ ਕਰ, ਘਰ ਦਾ ਕੰਮ ਬੜਾ ਪਿਆ ਹੈ, ਘਰ ਦੇ ਕੰਮ 100 ਕਰਨੇ ਹੁੰਦੇ ਨੇ, ਗੁਰਦੁਆਰੇ ਤਾਂ ਵਿਹਲਿਆਂ ਦਾ ਕੰਮ ਹੁੰਦਾ ਹੈ, ਤੂੰ ਗੁਰਦੁਆਰੇ ਵੱਲ ਨੂੰ ਮੂੰਹ ਚੁੱਕ ਲੈਨਾ ਹੈ। ਜੇ ਘਰ ਵਾਲੇ ਅੰਦਰ ਸੰਕਲਪ ਆਇਆ ਅੰਮ੍ਰਿਤ ਛਕਣ ਦਾ ਤੇ ਫਿਰ ਕਹਿ ਦੇਣਾ ਰਹਿਣ ਦੇ ਅਜੇ, ਜਦੋਂ ਬੱਚੇ ਵਿਆਹੇ ਜਾਣਗੇ ਉਸ ਤੋਂ ਬਾਅਦ ਅੰਮ੍ਰਿਤ ਛਕ ਲਵੀਂ। ਸੋ ਇਹੋ ਜਿਹਾ ਸੁਭਾਅ ਕਈਆਂ ਬੀਬੀਆਂ ਦਾ ਹੁੰਦਾ ਹੈ। ਸੋ ਕਈ ਬੜੀ ਚੜ੍ਹਦੀ ਕਲਾ ਵਾਲੀਆਂ ਜਿਹੜੀਆਂ ਪ੍ਰੇਰ ਦਿੰਦੀਆਂ ਨੇ ਵੀ ਤੂੰ ਅੰਮ੍ਰਿਤ ਛਕ ਲੈ, ਸ਼ਰਾਬ ਛੱਡ ਦੇ, ਨਸ਼ਾ ਛੱਡ ਦੇ, ਤੇ ਕਿਉਂ ਜ਼ਿੰਦਗੀ ਖਰਾਬ ਕਰਦਾ ਹੈ। ਉਹ ਬੀਬੀਆਂ ਮੋੜਾ ਪਾ ਦਿੰਦੀਆਂ ਨੇ ਆਪਣੇ ਘਰ ਵਾਲੇ ਦਾ ਗੁਰੂ ਘਰ ਵਾਲੇ ਪਾਸੇ। ਚੜ੍ਹਦੀ ਕਲਾ ਵਾਲੀਆਂ ਜਿਹੜੀਆਂ ਨੇ ਉਹ ਸਾਰੇ ਪਰਿਵਾਰ ਨੂੰ ਜੋੜ ਦਿੰਦੀਆਂ ਨੇ ਗੁਰੂ ਦੇ ਦਰ ਦੇ ਨਾਲ। ਜੇ ਕੋਈ ਗੁਰੂ ਤੋਂ ਬੇਮੁਖ ਹੋ ਕਰਕੇ ਹੋਰ ਕਿਸੇ ਪੱਥਰ ਦੀ ਪੂਜਾ, ਕਿਸੇ ਹੋਰ ਦੀ ਪੂਜਾ, ਗੈਰ ਦੀ ਪੂਜਾ ਕਰਦਾ ਤੇ ਉਹਨੂੰ ਵੀ ਗੁਰੂ ਘਰ ਨਾਲ ਜੋੜ ਦਿੰਦੀਆਂ ਨੇ। ਜਿਵੇਂ ਗੁਰੂ ਪਿਆਰਿਓ ਭਾਈ ਆਕੁਲ ਦੀ ਬੇਟੀ, ਜਿਹੜੀ ਕਿ ਇੱਕ ਗੁਰੂ ਪਿਆਰਿਓ ਪੀਰ ਨੂੰ ਮੰਨਣ ਵਾਲਿਆਂ ਦੇ ਘਰ ਵਿਆਹੀ ਗਈ ਸੀ, ਪਰ ਉਸ ਬੱਚੀ ਨੇ, ਭਾਈ ਆਕੁਲ ਦੀ ਬੇਟੀ ਨੇ ਸਾਰੇ ਪਰਿਵਾਰ ਨੂੰ ਹੀ ਗੁਰੂ ਘਰ ਦੇ ਨਾਲ ਜੋੜ ਦਿੱਤਾ ਸੀ। ਇਹੋ ਜਿਹਾ ਪ੍ਰਭਾਵ ਪਾਇਆ ਸੀ ਉਹਨੇ ਕਿ ਸਾਰਾ ਪਰਿਵਾਰ ਹੀ ਗੁਰੂ ਘਰ ਨਾਲ ਜੁੜ ਗਿਆ ਸੀ। ਸੋ ਸਤਿਗੁਰੂ ਰਹਿਮਤ ਕਰਨ, ਗੁਰੂ ਦਰ ਦੇ ਨਾਲ ਜੁੜ ਗਏ, ਗੁਰੂ ਘਰ ਦੇ ਨਾਲ ਜੁੜ ਗਏ। ਸੋ ਜਿਸ ਕਰਕੇ ਮਹਾਰਾਜ ਸਾਡੇ ਤੇ ਰਹਿਮਤ ਕਰਨ। ਜਿਹੜਾ ਗੁਰੂ ਤੋਂ ਬੇਮੁਖ ਹੋ ਜਾਂਦਾ ਹੈ ਉਹਨੂੰ ਕਿਤੇ ਵੀ ਢੋਈ ਨਹੀਂ ਜੇ ਮਿਲਦੀ। ਇਸ ਵਾਸਤੇ ਭਾਈ ਸਾਨੂੰ ਗੁਰੂ ਦਰ ਨਾਲ ਵੱਧ ਤੋਂ ਵੱਧ ਜੁੜਨਾ ਚਾਹੀਦਾ ਹੈ। ਸਤਿਗੁਰੂ ਰਹਿਮਤ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿ।